ਦੇਖੋ ਜੇ ਇਹ ਤਾਂ ਕੋਈ ਸ਼ਬਦ ਕਹਿਣ ਵਾਲਾ ਨਹੀਂ ਵੀ ਮੈਂ ਕੀ ਕਹਿਣਾ ਚਾਹੂੰਗੀ ਤੁਸੀਂ ਇਕੱਠ ਤੋਂ ਆਈਡੀਆ ਲਾ ਸਕਦੇ ਹੋ ਹਰ ਹਰ ਬੱਚਾ ਹਰ ਬਜ਼ੁਰਗ ਹਰ ਮਾਂ ਬਸ ਜਸਟਿਸ ਫॉर ਸਿੱਧੂ ਵਾਲਾ ਮੂਸੇ ਵਾਲਾ ਇਨਸਾਫ ਹੀ ਮੰਗਦੇ ਆ ਜੀ ਅੱਜ ਮੈਨੂੰ ਇੱਕ ਵੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ چیر ਗਈ ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਬਣਾਉਣਾ ਥੱਲੇ ਕਮੈਂਟ ਲੋਕ ਕਰਨ ਲੱਗ ਜਾਂਦੇ ਆ ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ ਪਰ ਮੈਂ ਆਪਦੇ ਪੁੱਤ ਨੂੰ ਇਨਸਾਫ ਲੈ ਕੇ ਰਹੂੰਗਾ ਐਦੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ ਅੱਜ ਦੇ ਇਸ 'ਚ ਵਰਸੀ ਤੇ ਹੋ ਨਹੀਂ ਸਕਦਾ ਇੱਕ ਜਦੋਂ ਮਾਂ ਬਾਪ ਕਹਿ ਦੇਣ ਨਾ ਵੀ ਕੋਈ ਸਾਨੂੰ ਜਲੀਲ ਕਰੀ ਜਾਵੇ ਅਸੀਂ ਹੋ ਲਾਂਗੇ ਪਰ ਅਸੀਂ ਆਪਦੇ ਪੁੱਤ ਦਾ ਇਨਸਾਫ ਲੈ ਕੇ ਰਾਵਾਂਗੇ ਐਦੋਂ ਕਹਾ ਤਾਂ ਕੋਈ ਗੱਲ ਹੋ ਹੀ ਨਹੀਂ ਸਕਦੀ ਛੋਟੇ ਛੋਪ ਨੂੰ ਮਿਲੇ ਆ ਤੁਸੀਂ ਇਸ ਤਰੀਕੇ ਨਾਲ ਦੇਖਦੇ ਬਿਲਕੁਲ ਹੂ ਹੂ ਸਿੱਧੂ ਦੀ ਕਾਮਯਾਬੀ ਲੰਮੀ ਉਮਰ ਆ ਬਖਸ਼ੇ ਉਹਨੂੰ ਪਰਮਾਤਮਾ ਸਿੱਧੂ ਮੰਗੂ ਤਰੱਕੀ ਜ਼ਰੂਰ ਕਰੇ ਪਰ ਉਤੇ ਬੁਰਾ ਸਾਇਆ ਕੋਈ ਨਾ ਹਰ ਤਕਲੀਫ ਤੋਂ ਬਚ ਕਰਿਓ ਇਨਸਾਫ 'ਚ ਦੇਰੀ ਕਿਵੇਂ ਸਮਝਦੇ ਹੋ ਵੀ ਜਿਹੜੀ ਦੇਰੀ ਹੋ ਰਹੀ ਹੈ ਇਨਸਾਫ 'ਚ ਆਹੀ ਕਾਰਨ ਲਈ ਤਾਂ ਸਾਰੇ ਇਕੱਠੇ ਹੁੰਦੇ ਆ ਵੀ ਕੀ ਰੀਜ਼ਨ ਹੈ ਕੀ ਕਾਰਨ ਹੈ ਇਹੀ ਕਾਰਨ ਤਾਂ ਸਮਝ ਨਹੀਂ ਆਇਆ ਹਣਾ ਇਹ ਕਾਰਨ ਜਦੋਂ ਸਮਝ ਆ ਗਿਆ ਉਦੋਂ ਇਨਸਾਫ ਮਿਲ ਜੂਗਾ ਬੜੀ ਲੋਕਾਂ ਦੇ ਛਵੀ ਛੱਡ ਕੇ ਗਿਆ ਡਾਊਨ ਟੂ ਅਰਥ ਦੀ ਮਿੱਟੀ ਨਾਲ ਜੋੜ ਗਿਆ ਛੋਟੇ ਛੋਟੇ ਬੱਚਿਆਂ ਨੂੰ ਕਿਵੇਂ ਦੇ ਬਥੇਰਿਆਂ ਨੂੰ ਰੋਟੀ ਪਾ ਗਿਆ ਜੀ ਬਹੁਤ ਹੈ ਜਿਹੜਾ ਸਭ ਤੋਂ ਵਧੀਆ ਕੰਮ ਹੈ ਆਪਾਂ ਕਹਿੰਦੇ ਹੁੰਨੇ ਨੇ ਵੀ ਗਰੀਬ ਦਾ ਮੂੰਹ ਹੈ ਜਿਹੜਾ ਪਤਾ ਨਹੀਂ ਕਿੰਨਾ ਦੀ ਰੋਟੀ ਪਾ ਗਿਆ ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇ ਕੇ ਗਿਆ ਉਹਦੇ ਮਗਰ ਹਜ਼ਾਰ ਜਣੇ ਨੇ ਪਤਾ ਨਹੀਂ ਕਿੰਨਿਆਂ ਨੂੰ ਕਿੰਨਿਆਂ ਦਾ ਉਹ ਭਲਾ ਕਰ ਗਿਆ ਥੈਂਕ ਯੂ